ਬਹੁਤ ਡਰਦੇ ਲੋਕ ਹੈ। ਸੋ ਅੱਜ ਅਸੀਂ ਖੜੇ ਆ ਭੋਗਪੁਰ ਦੇ ਵਿੱਚ, ਜਿਹੜੀ ਇੱਕ ਅੰਡਰ ਬ੍ਰਿਜ ਜਿਹੜੀ ਸੜਕ ਕੱਢੀ ਆ ਬਿਨਪਾਲਕੇ ਤੋਂ। ਬਿਨਪਾਲਕੇ ਜਿਹੜਾ ਸ- ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਉਹਦੇ ਸਾਹਮਣੇ ਜਿਹੜੀ ਸੜਕ ਆਉਂਦੀ ਆ, ਉਹ ਸਿੱਧੀ ਇੱਕ ਨਿਕਲ ਜਾਂਦੀ ਸੱਦੇ ਨੂੰ ਔਰ ਦੂਜੀ ਜਿਹੜੀ ਨਿਕਲਦੀ ਜਾ ਕੇ ਅ, ਅ, ਪੁਲ ਆ, ਉੱਪਰ ਰੇਲਵੇ ਲਾਈਨ ਆ ਔਰ ਥੱਲਿਓਂ ਦੀ ਸੜਕ ਕੱਢੀ ਆ ਔਰ ਐਮਰਜੈਂਸੀ ਲਈ ਕੱਢੀ ਕਿ ਕੱਲ ਕੋਈ ਫਾਟਕ ਜਿਹੜਾ ਭੋਗਪੁਰ ਵਾਲਾ ਆ, ਕੋਈ ਪ੍ਰੋਬਲਮ ਆ ਜਾਵੇ ਤੇ ਇੱਥੋਂ ਦੀ ਜਿਹੜੀ ਆ ਆਵਾਜਾਈ ਚੱਲ ਸਕੇ। ਔਰ ਅ, ਕਈ ਵੇਲੇ ਕੀ ਹੁੰਦਾ ਹੈ ਕਿ ਉਧਰ ਕਿਸੇ ਨੇ ਅ, ਇੱਧਰ ਜਾਣਾ ਹੁੰਦਾ, ਆਪਣੇ ਜਲੰਧਰ ਨੂੰ ਜਾਣਾ ਹੁੰਦਾ ਆ, ਠੀਕ ਹੈ ਜੀ, ਉਹ ਫਾਟਕ ਕਰਕੇ ਵੀ ਇੱਧਰ ਨੂੰ ਨਿਕਲ ਸਕੇ। ਪਰ ਇਹ ਜਿਹੜੀ ਸੜਕ ਦੀ ਜੋ ਹਾਲਤ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਸੜਕ ਸ਼ੁਰੂਆਤ ਤੋਂ ਲੈ ਕੇ ਲਾਸਟ ਤੱਕ ਸਾਰੀ ਟੁੱਟੀ ਹੋਈ ਆ ਸੜਕ, ਇਹ ਬੁਰੇ ਹਾਲ ਆ, ਠੀਕ ਹੈ ਜੀ। ਇੱਥੋਂ ਰਾਤ ਨੂੰ ਵੀ ਜੇ ਕਿਸੇ ਨੇ ਆਉਣਾ ਜਾਣਾ ਹੋਵੇ, ਕੋਈ ਮੋਟਰਸਾਈਕਲ ਗੱਡੀ ਲੈ ਕੇ, ਬਹੁਤ ਹੀ ਖਤਰਾ ਐਕ- ਹੈਗਾ ਇਹ ਔਰ ਐਕਸੀਡੈਂਟ ਦਾ ਕਾਰਨ ਇਹ ਸੜਕ ਬਣ ਸਕਦੀ ਹੈ ਜੀ। ਔਰ ਪ੍ਰਸ਼ਾਸਨ ਦਾ ਇਸ ਸੜਕ ਦੇ ਉੱਤੇ ਕੋਈ ਧਿਆਨ ਨਹੀਂ ਹੈਗਾ ਜੀ। ਇਹ ਹੁਣ ਅ, ਨਗਰ ਕੌਂਸਲ ਵਾਲਿਆਂ ਨਾਲ ਵੀ ਥੋੜੀ ਗੱਲ ਕੀਤੀ ਗਈ ਤੇ ਉਹ ਕਹਿੰਦੇ ਸਾਡੇ ਅੰਡਰ ਸਿਰਫ ਅ, ਆਪਣੇ ਕੋਈ ਪੰਜ ਸੌ ਅ, ਫੁੱਟ ਜਿਹੜਾ ਆ ਰਿਹਾ, ਜਿਹੜਾ ਜਾਂ ਸੜਕ ਆ ਰਹੀ ਆ, ਬਾਕੀ ਸਾਰੀ P W D P W D ਦੇ ਅੰਡਰ ਆ। ਪਰ ਇਹ ਸੜਕ ਤੇ ਕੋਈ ਤੁਸੀਂ ਦੇਖ ਸਕਦੇ ਜਿਹੜੀ ਪਹਿਲਾਂ ਸੜਕ ਬਣੀ ਆ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਔਰ ਇਹ ਵਿੱਚ ਤੁਸੀਂ ਦੇਖ ਸਕਦੇ ਆ ਕੋਈ ਜ਼ਿਆਦਾ ਲੇਅਰ ਵੀ ਮੋਟੀ ਨਹੀਂ ਪਈ ਆ। ਆ ਤੁਹਾਨੂੰ ਦਿਖਾਲਦੀ ਆ, ਥੱਲੇ ਸਾਰੀ ਮਿੱਟੀ ਆ। ਕੋਈ ਪ- ਇਹਦੇ ਨਾਲੋਂ ਮੋਟੀ ਲੇਅਰ ਤੇ ਜਦੋਂ ਆਪਾਂ ਘਰਾਂ ਦੇ ਫਰਸ਼ ਪਾਉਂਦੇ ਪੈ ਪੈ ਜਾਂਦੀ ਆ। ਸੋ ਬਹੁਤ ਹੀ ਮਾੜੀ ਹਾਲਤ ਆ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਅੱਜ ਸਾਡਾ ਇਸ ਖਬਰ ਦਾ ਜਿਹੜਾ ਪ੍ਰਕਾਸ਼ਨ ਕਰਨ ਦਾ ਮਕਸ- ਮਕਸਦ ਇਹ ਆ ਕਿ ਪ੍ਰਸ਼ਾਸਨ ਦਾ ਇਹਦੇ ਉੱਤੇ ਧਿਆਨ ਪਵੇ ਔਰ ਸੜਕ ਬਣਾਈ ਜਾਵੇ, ਕਿਉਂਕਿ ਬਹੁਤ ਵਾਰ ਇੱਥੇ ਘਟਨਾਵਾਂ ਹੋ ਚੁੱਕੀਆਂ, ਲੋਕ ਡਿੱਗਦੇ ਆ, ਟੋਏ ਟਿੱਬੇ ਪਏ ਆ। ਤੁਹਾਨੂੰ ਹੋਰ ਅੱਗੇ ਦਿਖਾ ਦਿੰਨੇ ਆ। ਹੁਣ ਹੋਰ ਆਪਾਂ ਥੋੜੇ ਅੱਗੇ ਆਏ ਆ, ਠੀਕ ਹੈ ਜੀ। ਸਟੇਡੀਅਮ ਅੱਗੇ ਥੋੜਾ ਸਟੇਡੀਅਮ ਆ, ਉਹ ਸਾਰੀ ਉੱਥੇ ਤੱਕ ਟੋਟਲ ਹੀ ਸੜਕ ਦਾ ਬੁਰਾ ਹਾਲ ਆ, ਬਹੁਤ ਹੀ ਬੁਰਾ ਹਾਲ ਹੈ। ਆਵਾਜਾਈ ਕੋਈ ਥੋੜੀ ਨਹੀਂ ਕਿ ਬਹੁਤ, ਤੁਸੀਂ ਦੇਖ ਸਕਦੇ ਆ ਗੱਡੀਆਂ ਆ ਰਹੀਆਂ ਜਾ ਰਹੀਆਂ, ਮੋਟਰਸਾਈਕਲ ਆ ਰਹੇ ਜਾ ਰਹੇ, ਪਰ ਸੜਕ ਦਾ ਕੋਈ ਸੁਧਾਰ ਨਹੀਂ ਜੀ। ਸੋ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗੇ, ਪੀ ਡਬਲਯੂ ਡੀ ਵਾਲਿਆਂ ਨੂੰ, ਔਰ ਜਿੰਨਾ ਕਿ ਜਿੰਨੀ ਸੜਕ ਨਗਰ ਕੌਂਸਲ ਭੋਗਪੁਰ ਦੇ ਅੰਡਰ ਆ, ਇਹਦੀ ਇਹਨੂੰ ਠੀਕ ਕੀਤੇ ਕੀਤਾ ਜਾਵੇ, ਇਹਦੀ ਰਿਪੇਅਰ ਕੀਤੀ ਜਾਵੇ ਤਾਂ ਕਿ ਕਿਸੇ ਵੀ ਦੁਰਘਟਨਾ ਤੋਂ ਅ, ਬਚ ਸਕੀਏ। ਸਰ, ਕੀ ਕਹਿਣਾ ਚਾਹੁੰਦੇ ਸੜਕ ਬਾਰੇ? ਕਾਫੀ ਟੁੱਟੀ ਆ ਔਰ ਤੁਹਾਡਾ ਕਿੰਨਾ ਕੁ ਇੱਧਰ ਨੂੰ ਗੇੜਾ ਹੁੰਦਾ ਆ?
ਦਿੱਲੀ ਹੁੰਦਾ ਸਾਡਾ ਤਾਂ ਗੇੜਾ।
ਠੀਕ ਆ ਜੀ।
ਸਰਕਾਰ ਨੂੰ ਚਾਹੀਦਾ ਵੀ ਇਹ ਬਣਾਉਣੀ ਚਾਹੀਦੀ ਸੜਕ।
ਹਾਂਜੀ।
ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਇੱਥੇ।
ਅੱਛਾ, ਇਸ ਰੋਡ ਤੇ?
ਇਸੇ ਰੋਡ ਤੇ।
ਠੀਕ ਆ ਜੀ।
ਠੀਕ ਆ, ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ, ਜੋ ਟੋਇਆ ਟਿੱਬਾ ਤੁਹਾਨੂੰ ਦੀਦਾ ਹੀ ਆ, ਪਤਾ ਹੀ ਆ।
ਠੀਕ ਆ ਜੀ।
ਠੀਕ।
ਠੀਕ ਆ।
ਤੇ
ਇਹ ਤੋਂ ਪਹਿਲਾਂ ਜਿਹੜੀ ਸੜਕ ਇਹ ਬਣੀ ਹੋਈ ਸੀ, ਕਿੰਨਾ ਕੁ ਚਿਰ ਚੱਲੀ ਸੀ, ਕੋਈ ਅੰਦਾਜ਼ਾ?
ਨਹੀਂ, ਕੁਛ ਵੀ ਨਹੀਂ ਚੱਲੀ, ਸਾਲ ਵੀ ਨਹੀਂ ਚੱਲੀ ਮੇਰੇ ਹਿਸਾਬ ਨਾਲ ਤੇ।
ਸਾਲ ਵੀ ਨਹੀਂ ਚੱਲੀ?
ਸਾਲ ਵੀ ਨਹੀਂ ਚੱਲੀ।
ਠੀਕ ਆ ਜੀ।
ਸਾਲ ਵੀ ਨਹੀਂ ਚੱਲੀ।
ਠੀਕ ਠੀਕ ਆ ਜੀ, ਠੀਕ ਆ।
ਹੂੰ, ਹਾਂਜੀ ਹਾਂਜੀ।
ਹੋਰ ਵੀ ਆਪਣੇ ਭਰਾ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ ਇਸ ਸੜਕ ਬਾਰੇ?
ਸੜਕ ਬਾਰੇ ਭਾਜੀ ਇੱਦਾਂ ਜੀ, ਜਦ ਵੀ ਫਾਟਕ ਬੰਦ ਹੁੰਦਾ ਭੋਗਪੁਰ ਵਾਲਾ, ਸਾਰੇ ਜਿੰਨੇ ਵੀ ਪਿੰਡਾਂ ਦੇ ਲੋਕ ਆ ਤਕਰੀਬਨ ਇਸੇ ਸੜਕ ਤੇ ਆਉਣਾ ਜਾਣਾ ਪਸੰਦ ਕਰਦੇ ਆ।
ਹਾਂਜੀ।
ਲੇਕਿਨ ਇਹਦੇ ਹਾਲਾਤ ਇੰਨੇ ਕੁ ਖਰਾਬ ਆ ਜੀ, ਚਾਹੇ ਬਾਈਕ ਤੇ ਆ ਜਾਓ ਚਾਹੇ ਗੱਡੀ ਦੇ ਵਿੱਚ ਆ ਜਾਓ, ਲੰਘਣ ਦੇ ਯੋਗ ਨਹੀਂ ਹੈਗੀ ਇਹ।
ਹੂੰ ਹੂੰ
ਤੇ ਜਿੰਨਾ ਵੀ ਇਹਦੇ ਉੱਪਰ ਮਟੀਰੀਅਲ ਪਹਿਲਾਂ ਪਾਇਆ ਦੇਖੀਏ ਤੇ ਬਹੁਤ ਹੀ ਆਪਾਂ ਕਹਿ ਸਕਦੇ ਵੀ ਹਲਕੀ ਕੁਆਲਿਟੀ ਦੀ ਬਣੀ ਹੈ ਜੀ ਇਹ।
ਹੂੰ
ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਮੰਗ ਆ, ਇਹਨੂੰ ਦੁਬਾਰਾ ਤੋਂ ਰੀਨਿਊ ਕੀਤਾ ਜਾਵੇ ਔਰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਜੀ, ਤਾਂ ਜੋ ਜਿੰਨੇ ਵੀ ਪਿੰਡਾਂ ਤੋਂ ਸਾਡੇ ਭੈਣ ਭਰਾ ਲੰਘਦੇ ਨੇ ਉਹ ਵਧੀਆ ਤਰੀਕੇ ਨਾਲ ਇਸ ਸੜਕ ਦਾ ਇਸਤੇਮਾਲ ਕਰ ਸਕਣ। ਔਰ ਦੂਸਰੀ ਗੱਲ ਇਹ ਹੈ, ਇਸ ਸੜਕ ਤੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਜੀ। ਆ ਪਿੱਛੇ ਵੀ ਤਿੰਨ ਚਾਰ ਦਿਨ ਪਹਿਲਾਂ ਇੱਕ ਗਰੀਬ ਭਰਾ ਸੀਗਾ, ਸ਼ਾਇਦ ਕਬਾੜ ਦਾ ਕੰਮ ਕਰਦਾ ਜੀ, ਉਹਦੇ ਵੀ ਦਾਤ ਮਾਰ ਕੇ ਤੇ ਉਹਦੇ ਕੋਲ ਪੈਸੇ ਖੋਹ ਲਏ ਗਏ ਆ।
ਠੀਕ ਹੈ ਜੀ। ਅੱਛਾ ਜੀ।
ਤੇ ਆਪਾਂ ਸਾਰੇ ਮਿਲ ਕੇ ਇਹੀ ਚਾਹੁੰਦੇ ਆ ਜੀ, ਇਹ ਸੜਕ ਨੂੰ ਦੁਬਾਰਾ ਬਣਾਇਆ ਜਾਵੇ ਔਰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਤਾਂ ਜੋ ਜਿਹੜੇ ਲੋਕ ਫਾਟਕ ਦੇ ਵਿੱਚ ਫਸ ਜਾਂਦੇ ਆ ਪਰੇਸ਼ਾਨੀ ਦੇ, ਕਈ ਵਾਰੀ ਕੋਈ ਬਿਮਾਰ ਹੀ ਹੁੰਦਾ ਜੀ, ਐਂਬੂਲੈਂਸ ਨੂੰ ਰਸਤਾ ਨਹੀਂ ਮਿਲਦਾ, ਤੇ ਉਹ ਲੋਕ ਜਿਹੜੇ ਇਹ ਸੜਕ ਦਾ ਇਸਤੇਮਾਲ ਕਰ ਸਕਣ।
ਸਰ, ਇਹ ਤਾਂ ਇੱਦਾਂ, ਇਹ ਤੇ ਲੁੱਟਾਂ ਖੋਹਾਂ ਵਾਸਤੇ ਵੀ ਜਿਹੜੇ ਲੋਕ ਆ ਉਹਨਾਂ ਲਈ ਈਜੀ ਆ, ਕਿਉਂਕਿ ਇੱਥੇ ਆ ਕੇ ਜਿਸ ਹਿਸਾਬ ਨਾਲ ਟੋਏ ਟਿੱਬੇ ਪਏ ਆ, ਐਟੋਮੈਟਿਕ ਜਿਹੜੀ ਸਪੀਡ ਜਿਹੜੀ ਘੱਟ ਜਾਂਦੀ ਆ, ਹਨਾ?
ਬਿਲਕੁਲ ਜੀ, ਬਿਲਕੁਲ।
ਜੇ ਕੋਈ ਬੰਦਾ ਭੱਜਣਾ ਚਾਹਵੇ ਤਾਂ ਭੱਜ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਠੀਕ ਆ ਜੀ।
ਬਿਲਕੁਲ।
ਲਾਸਟ ਕੀ ਪ੍ਰਸ਼ਾਸਨ ਕਹਿਣਾ ਚਾਹੋਗੇ ਜੀ?
ਬਸ ਇਹੀ ਆ ਸਾਡੀ ਮੰਗ ਤਾਂ ਜੀ ਸਾਰਿਆਂ ਦੀ। ਅੱਗੇ ਵੀ ਇੱਕ ਦੋ ਭਰਾ ਮਿਲੇ ਪਹਿਲਾਂ ਵੀ, ਸਾਰੇ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਜਲਦੀ ਤੋਂ ਜਲਦੀ ਸੜਕ ਜਿਹੜੀ ਆ ਵਧੀਆ ਤਰੀਕੇ ਨਾਲ ਬਣਾਈ ਜਾਵੇ, ਬਸ ਇਹੀ ਕਹਿਣਾ ਚਾਹੁੰਦੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਜਿੰਨੇ ਵੀ ਆਉਣ ਜਾਣ ਵਾਲੇ ਜਿਹੜੇ ਲੋਕ ਆ ਇੱਥੋਂ, ਉਹਨਾਂ ਦਾ ਇਹੀ ਉਹਨਾਂ ਦਾ ਵੀ ਕਹਿਣਾ ਕਿ ਜਿਹੜੀ ਸੜਕ ਆ ਜਲਦੀ ਬਣਾਈ ਜਾਵੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਹੀ ਇਹਦੀ ਜਿਹੜੀ ਮਾੜੀ ਹਾਲਤ ਆ। ਔਰ ਕਾਫੀ ਵਾਰ ਜਿੱਦਾਂ ਬ੍ਰਦਰ ਨੇ ਦੱਸਿਆ ਕਿ ਇੱਥੇ ਲੁੱਟਾਂ ਖੋਹਾਂ ਵੀ ਹੋ ਰਹੀਆਂ, ਤੇ ਉਹਦੇ ਵਿੱਚ ਇੰਨੇ ਕੁ ਟੋਏ ਟਿੱਬੇ ਪਏ ਹੋਏ, ਆਟੋਮੈਟਿਕ ਜਿਹੜੀ ਆ ਮੋਟਰਸਾਈਕਲ ਤੇ ਜੇ ਕੋਈ ਬੰਦਾ ਆ ਰਿਹਾ ਉਹਦੀ ਸਪੀਡ ਘੱਟ ਜਾਣੀ ਆ। ਠੀਕ ਹੈ, ਸੋ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਇਹ ਸੜਕ ਚਾਹੇ ਕਿਸੇ ਵੀ ਮਹਿਕਮੇ ਦੇ ਅੰਡਰ ਆ ਇਹ ਸੜਕ, ਇਹ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ।